ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। sumanpreet kaur. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ Reasoning ਦਾ ਫਰਸਟ ਟੌਪਿਕ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਸੀਰੀਜ਼। ਹਾਂਜੀ, ਜਿਹੜੇ ਵੀ student Punjab Police Constable, Punjab Police Sub Inspector ਜਾਂ ਫਿਰ ਪੰਜਾਬ Patwari ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਤੁਸੀਂ ਕੋਈ ਵੀ ਸਿਲੇਬਸ ਉਠਾ ਕੇ ਦੇਖ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਕੋਈ ਸਟੇਟ ਲੈਵਲ ਆ ਜਾਂ ਫਿਰ ਕੋਈ ਨੈਸ਼ਨਲ ਲੈਵਲ ਆ, ਕੋਈ ਵੀ ਸਿਲੇਬਸ ਉਠਾ ਕੇ ਦੇਖ ਸਕਦੇ ਹੋ। ਇਸ ਚੈਪਟਰ ਦੇ ਵਿੱਚੋਂ ਚਾਰ ਨੰਬਰ ਦੇ ਸਵਾਲ ਆਉਂਦੇ ਆ, ਠੀਕ ਹੈ। ਕਿਸੇ ਪੇਪਰ ਦੇ ਵਿੱਚ ਪੰਜ ਤੋਂ ਛੇ ਦੇ ਵੀ ਪੁੱਛੇ ਜਾਂਦੇ ਆ, ਪਰ ਚਾਰ ਤਾਂ ਪੱਕਾ ਹੀ ਆ। ਜਿਹੜੀਆਂ ਲੜੀਆਂ ਵਾ ਜਾਂ ਸੀਰੀਜ਼ ਆ, ਇਹ ਚਾਰ ਟਾਈਪ ਦੀਆਂ ਹੁੰਦੀਆਂ। ਹਰੇਕ ਟਾਈਪ ਦੇ ਵਿੱਚੋਂ ਇੱਕ ਸਮ ਤੁਹਾਨੂੰ ਪੇਪਰ ਦੇ ਵਿੱਚ ਆਉਣਾ ਹੀ ਆਉਣਾ ਵਾ। ਜਿਵੇਂ ਅਸੀਂ ਗੱਲ ਕਰਦੇ ਹਾਂ Number Series, ਪਹਿਲੇ ਨੰਬਰ ਪਹਿਲਾ ਹੁੰਦਾ ਵਾ Number Series. ਇਸ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਨੰਬਰ ਦਿੱਤੇ ਹੁੰਦੇ ਆ, ਜਿਵੇਂ ਇੱਕ, ਉਸ ਤੋਂ ਬਾਅਦ ਚਾਰ, ਫਿਰ ਨੌਂ, ਫਿਰ ਸੋਲਾਂ ਤੇ ਅਪ ਟੂ ਸੋ ਔਨ। ਇੱਥੇ ਤੁਹਾਨੂੰ ਪੁੱਛ ਲਿਆ ਜਾਂਦਾ ਕਿ ਅਗਲਾ ਨੰਬਰ ਕਿਹੜਾ ਹੋਵੇਗਾ ਪ੍ਰਸ਼ਨ ਚਿੰਨ੍ਹ ਦੀ ਜਗ੍ਹਾ ਤੇ, ਠੀਕ ਹੈ। ਇਹਨਾਂ ਦਾ ਰਿਲੇਸ਼ਨ ਹੁੰਦਾ ਕਿ ਜਿਵੇਂ ਪਹਿਲਾ, ਦੂਜਾ, ਤੀਜਾ, ਚੌਥਾ ਬਣਿਆ, ਸੇਮ ਉਹੀ ਪ੍ਰੋਸੈਸ ਤੇ ਤੁਸੀਂ ਪੰਜਵਾਂ ਬਣਾਉਣਾ। ਇਹਨੂੰ ਅਸੀਂ ਬੋਲ ਦਿੰਦੇ ਹਾਂ ਮੈਂਟਲ ਐਬਿਲਿਟੀ, ਕਿ ਤੁਸੀਂ ਆਪ ਸੋਚਣਾ ਕਿ ਕਿਹੜੇ ਕਿਸ ਤਰ੍ਹਾਂ ਇਹ ਨੰਬਰ ਬਣ ਰਹੇ ਆ, ਠੀਕ ਹੈ। ਫਿਰ ਅੱਗੇ ਆਉਂਦਾ ਅਲਫਾਬੈਟਿਕ ਸੀਰੀਜ਼। ਜਿਵੇਂ ਪਹਿਲਾ ਨੰਬਰ ਤੁਹਾਨੂੰ ਦਿੱਤਾ A, ਫਿਰ ਤੁਹਾਨੂੰ ਦਿੱਤਾ ਹੋਇਆ C, ਉਸ ਤੋਂ ਬਾਅਦ ਤੁਹਾਨੂੰ ਦਿੱਤਾ ਹੋਇਆ E, ਤੇ ਫਿਰ ਦੇਖੋ A, ਫਿਰ C, ਫਿਰ E, ਤੇ ਅਗਲਾ ਨੰਬਰ ਤੁਹਾਨੂੰ ਪੁੱਛ ਲਿਆ ਜਾਂਦਾ ਕਿ ਕਿਹੜਾ ਹੋਵੇਗਾ। ਇਹ ਹੁੰਦਾ ਅਲਫਾਬੈਟਿਕ ਸੀਰੀਜ਼, ਜਿਸ ਦੇ ਵਿੱਚ ਇੰਗਲਿਸ਼ ਵਾਲੇ ਅੱਖਰ ਆਉਂਦੇ ਆ। ਫਿਰ ਆ ਗਈ ਕੋਡਡ ਸੀਰੀਜ਼। ਜਿਵੇਂ ਉਹ ਤੁਹਾਨੂੰ ਦੱਸ ਦਿੰਦੇ ਆ ਕਿ ਕਿਸੇ ਭਾਸ਼ਾ ਦੇ ਵਿੱਚ ਕਿਸੇ ਨੰਬਰ ਨੂੰ, ਮੰਨ ਲਓ ਕੋਈ ਨੰਬਰ ਆ, ਇਸ ਨੂੰ ਪੰਤਾਲੀ ਤੇਰਾਂ ਲਿਖਿਆ ਜਾਂਦਾ, ਤਾਂ ਉਸੇ ਭਾਸ਼ਾ ਦੇ ਵਿੱਚ ਟਾਈਗਰ ਨੂੰ ਕੀ ਲਿਖਿਆ ਜਾਵੇਗਾ, ਠੀਕ ਹੈ। ਇਹ ਹੁੰਦੀ ਆ ਕੋਡਡ ਸੀਰੀਜ਼। ਤੇ ਉਸ ਤੋਂ ਬਾਅਦ ਆ ਜਾਂਦੀ ਮਿਕਸ ਸੀਰੀਜ਼। ਜਿਵੇਂ ਮੰਨ ਕੇ ਚੱਲੋ ਪਹਿਲਾ ਨੰਬਰ ਆ ਤੁਹਾਨੂੰ ਦਿੱਤਾ ਹੋਇਆ ਟੂ ਬੀ, ਦੂਸਰਾ ਨੰਬਰ ਤੁਹਾਨੂੰ ਦਿੱਤਾ ਹੋਇਆ ਟੂ ਡੀ, ਤੇ ਜਾਂ ਆਪਾਂ ਕਹਿ ਸਕਦੇ ਹਾਂ ਫੋਰ ਡੀ, ਠੀਕ ਹੈ। ਫਿਰ ਅਗਲਾ ਨੰਬਰ ਤੁਹਾਨੂੰ ਦਿੱਤਾ ਹੋਇਆ ਵਾ ਸਿਕਸ ਐਫ, ਤਾਂ ਇਸ ਤੋਂ ਅੱਗੇ ਦੱਸੋ ਕਿਹੜਾ ਨੰਬਰ ਆਵੇਗਾ। ਇਸ ਤਰ੍ਹਾਂ ਦੇ ਨੰਬਰ ਹੁੰਦੇ ਆ ਮਿਕਸ ਸੀਰੀਜ਼ ਦੇ ਵਿੱਚ। ਪਰ ਜੋ ਅੱਜ ਅਸੀਂ ਕਰਨ ਜਾ ਰਹੇ ਹਾਂ ਪਾਰਟ ਵਨ ਦੇ ਵਿੱਚ, ਅਸੀਂ ਸਿਰਫ ਤੇ ਸਿਰਫ Number Series ਕਵਰ ਕਰਾਂਗੇ, ਜਿਹੜਾ ਕਿ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਪੁਆਇੰਟ ਆਫ View ਤੋਂ ਕਾਫੀ ਹੀ ਜ਼ਿਆਦਾ ਇੰਪੋਰਟੈਂਟ ਹੈ। ਤੇ ਦੂਸਰਾ ਟੌਪਿਕ ਅਸੀਂ ਪਾਰਟ ਸੈਕਿੰਡ ਦੇ ਵਿੱਚ ਕਰਾਂਗੇ ਅਲਫਾਬੈਟ ਸੀਰੀਜ਼। ਥਰਡ ਟੌਪਿਕ ਆ ਸਾਡਾ ਕੋਡਡ ਸੀਰੀਜ਼, ਜਿਹੜਾ ਕਿ ਥਰਡ ਪਾਰਟ ਦੇ ਵਿੱਚ ਕਵਰ ਹੋਵੇਗਾ। ਫੋਰਥ ਪਾਰਟ ਹੋਵੇਗਾ ਮਿਕਸ ਸੀਰੀਜ਼, ਠੀਕ ਹੈ। ਸਾਰੇ ਦੇ ਸਾਰੇ ਟੌਪਿਕ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਇਹਦੀਆਂ ਜਿਹੜੀਆਂ ਆਪਾਂ ਗੱਲ ਕਰਦੇ ਹਾਂ ਸੀਰੀਜ਼ ਦੀ, ਇਹ ਚਾਰ ਸੀਰੀਜ਼ ਤੁਹਾਡੇ ਲਈ ਬਹੁਤ ਮੇਨਲੀ ਇੰਪੋਰਟੈਂਟ ਆ, ਠੀਕ ਹੈ ਜੀ। ਕੋਈ ਵੀ ਸਿਲੇਬਸ ਉਠਾ ਲਓ, ਕੋਈ ਵੀ ਕੰਪੀਟੀਟਿਵ ਐਗਜ਼ਾਮ ਉਠਾ ਲਓ, ਇਸ ਤਰ੍ਹਾਂ ਦੇ ਸਮ ਤੁਹਾਨੂੰ ਮਿਲਣਗੇ ਹੀ ਮਿਲਣਗੇ ਤੇ ਚਾਰ ਸਮ ਤੁਹਾਨੂੰ ਪੁੱਛੇ ਜਾਣੇ ਹੀ ਆ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ, ਠੀਕ ਹੈ, ਚਾਹੇ ਉਹ ਨੈਸ਼ਨਲ ਲੈਵਲ ਦਾ ਜਾਂ ਫਿਰ ਸਟੇਟ ਲੈਵਲ ਦਾ। ਤਾਂ ਹੁਣ ਅਸੀਂ ਅੱਜ ਦਾ ਜਿਹੜਾ ਸਾਡਾ ਟੌਪਿਕ ਆ Number Series ਪਾਰਟ ਵਨ ਦੇ ਵਿੱਚ ਅਸੀਂ ਸ਼ੁਰੂ ਕਰਦੇ ਹਾਂ ਇਸ ਨੂੰ, ਠੀਕ ਹੈ ਜੀ।
ਜਿਸ ਤਰ੍ਹਾਂ ਦੇ ਸਮ ਐਗਜ਼ਾਮ ਦੇ ਵਿੱਚ ਆਉਂਦੇ ਨੇ, ਇਹ ਅਲੱਗ-ਅਲੱਗ ਟਾਈਪਸ ਆ ਜੋ ਮੈਂ ਤੁਹਾਡੇ ਸਾਹਮਣੇ ਬੋਰਡ ਤੇ ਲਿਖ ਦਿੱਤੀਆਂ ਨੇ, ਠੀਕ ਹੈ। ਤੇ ਕਿਹੜੀ ਟਾਈਪ ਦੇ ਵਿੱਚ ਕਿਹੜਾ ਰੂਲ ਲੱਗਣਾ ਵਾ ਜਾਂ ਕਿਹੜਾ ਨਿਯਮ ਲੱਗੇਗਾ, ਠੀਕ ਹੈ, ਉਹ ਮੈਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਉਂਗੀ। ਫਸਟ ਉਹ ਪਹਿਲਾ ਸਟੈਪ ਹੁੰਦਾ ਜੋ ਅਸੀਂ ਸੋਚਣਾ, ਉਹਦੇ ਮਾਈਂਡ ਦੇ ਵਿੱਚ ਲੈ ਕੇ ਆਉਣਾ, ਉਹ ਹੁੰਦਾ ਡਿਫਰੈਂਸ। ਪਹਿਲਾਂ ਡਿਫਰੈਂਸ ਚੈੱਕ ਕਰਨਾ, ਠੀਕ ਹੈ। ਹੁਣ ਜਿਵੇਂ ਫਸਟ ਸਮ ਆ, ਇਹਦੇ ਵਿੱਚ ਜਿਹੜੀ ਸੀਰੀਜ਼ ਆ, ਪਹਿਲਾਂ ਕੀ ਦਿੱਤਾ ਹੋਇਆ? ਸੱਤ, ਉਸ ਤੋਂ ਬਾਅਦ ਬਾਰਾਂ, ਫਿਰ ਉੱਨੀ ਤੇ ਫਿਰ ਅਗਲਾ ਨੰਬਰ ਅਸੀਂ ਫਾਈਂਡ ਆਊਟ ਕਰਨਾ, ਉਸ ਤੋਂ ਬਾਅਦ ਉਨਤਾਲੀ। ਇਹਦੇ ਵਿੱਚ ਅਸੀਂ ਦੇਖਣਾ ਹੁੰਦਾ ਕਿ ਪਹਿਲੇ ਤੋਂ ਦੂਜਾ ਨੰਬਰ ਕਿਵੇਂ ਬਣਿਆ, ਫਿਰ ਉਸੇ ਅਸੀਂ ਅਸੀਂ ਦੇਖਾਂਗੇ ਉਹੀ ਪ੍ਰੋਸੈਸ ਨਾਲ ਤੀਜਾ ਨੰਬਰ ਬਣ ਰਿਹਾ, ਫਿਰ ਉਹੀ ਪ੍ਰੋਸੈਸ ਲਗਾ ਕੇ ਅਸੀਂ ਜੋ ਫਾਈਂਡ ਆਊਟ ਕਰਨਾ ਉਹਨੂੰ ਬਣਾਉਣਾ ਹੁੰਦਾ। ਸਭ ਤੋਂ ਪਹਿਲਾ ਸਟੈਪ ਹੈ ਕਿ ਡਿਫਰੈਂਸ ਚੈੱਕ ਕਰੋ। ਸੱਤ ਤੇ ਬਾਰਾਂ ਦਾ ਡਿਫਰੈਂਸ ਹੁੰਦਾ ਪੰਜ, ਠੀਕ ਹੈ। ਬਾਰਾਂ ਤੇ ਉੱਨੀ ਦਾ ਡਿਫਰੈਂਸ ਹੁੰਦਾ ਸੱਤ, ਤੇ ਉੱਨੀ ਤੇ ਅਗਲੇ ਨੰਬਰ ਦਾ ਡਿਫਰੈਂਸ ਆ ਜਿਹੜਾ ਇਸ ਤਰ੍ਹਾਂ ਹੋਣਾ ਚਾਹੀਦਾ, ਦੇਖੋ ਪਤਾ ਲੱਗ ਗਿਆ ਨਾ, ਪੰਜ, ਸੱਤ, ਨੌ, ਫਿਰ ਇੱਥੇ ਕੋਈ ਇਦਾਂ ਦਾ ਨੰਬਰ ਹੋਵੇ ਜਿਹਦਾ ਅਗਲੇ ਨੰਬਰ ਦੇ ਨਾਲ ਡਿਫਰੈਂਸ ਗਿਆਰਾਂ ਬਣੇ। ਇੱਥੋਂ ਸਾਨੂੰ ਆਹ ਪੈਟਰਨ ਤੋਂ ਪਤਾ ਲੱਗ ਰਿਹਾ, ਠੀਕ ਹੈ ਜੀ। ਤਾਂ ਹੁਣ ਦੇਖੋ ਪੰਜ ਪਲੱਸ ਸੱਤ ਕੀਤਾ ਬਾਰਾਂ ਬਣ ਗਿਆ, ਠੀਕ ਹੈ। ਬਾਰਾਂ ਪਲੱਸ ਸੱਤ ਕੀਤਾ ਉੱਨੀ ਬਣ ਗਿਆ, ਤੇ ਉੱਨੀ ਪਲੱਸ ਨੌ ਕਰਾਂਗੇ ਇਹਨੇ ਬਣ ਜਾਣਾ ਅਠਾਈ, ਠੀਕ ਹੈ। ਫਿਰ ਤੁਸੀਂ ਚੈੱਕ ਕਰੋ ਕਿ ਇਹਦਾ ਡਿਫਰੈਂਸ ਗਿਆਰਾਂ ਬਣ ਰਿਹਾ, ਉਨਤਾਲੀਆਂ ਚੋਂ ਮੈਂ ਅਠਾਈ ਮਾਈਨਸ ਕੀਤੇ ਗਿਆਰਾਂ ਬਣ ਰਿਹਾ, that means ਅਠਾਈ ਮੇਰਾ ਕੀ ਹੋਵੇਗਾ ਇੱਥੇ ਰਾਈਟ ਆਨਸਰ ਹੋਵੇਗਾ, ਠੀਕ ਹੈ। ਇਸ ਤਰ੍ਹਾਂ ਦੇ ਸਮ ਆ। ਜਿਹੜੀ ਪਹਿਲੀ ਟਾਈਪ ਆ ਉਹ ਹੈਗੀ ਆ ਡਿਫਰੈਂਸ ਵਾਲੀ, ਕਿ ਤੁਸੀਂ ਡਿਫਰੈਂਸ ਚੈੱਕ ਕਰੋ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਲਗਾਓ ਕਿ ਕੀ ਬਣ ਰਿਹਾ ਵਾ, ਠੀਕ ਹੈ। ਇਹ ਹੈ ਫਰਸਟ ਕਾਈਂਡ। ਅੱਗੇ ਅਸੀਂ ਸੈਕਿੰਡ ਕਾਈਂਡ ਕਰਦੇ ਹਾਂ। ਤਾਂ ਸੈਕਿੰਡ ਕਾਈਂਡ ਦੇ ਵਿੱਚ ਤੁਸੀਂ ਦੇਖੋਗੇ ਕਿ ਸੈਕਿੰਡ ਜਿਹੜਾ ਨਿਯਮ ਆ ਉਹ ਕਿਹੜਾ ਵਾ, ਠੀਕ ਹੈ। ਪਹਿਲਾਂ ਜੋ ਤੁਸੀਂ ਪੇਪਰ ਦੇ ਵਿੱਚ ਬੈਠ ਕੇ ਡਿਫਰੈਂਸ ਹੀ ਸੋਚਣਾ, ਮੋਸਟਲੀ ਡਿਫਰੈਂਸ ਦੇ ਨਾਲ ਸਮ ਹੋ ਜਾਂਦੇ ਆ, ਠੀਕ ਹੈ। ਅਗਲਾ ਜਿਹੜਾ ਵਾ ਟੌਪਿਕ ਦੇ ਅਕੋਰਡਿੰਗ ਅਸੀਂ ਚੱਲੀਏ, ਜੇਕਰ ਰੂਲ ਦੀ ਗੱਲ ਕਰੀਏ ਤਾਂ ਅਗਲਾ ਦੇਖ ਲੈਂਦੇ ਆ ਕਿਹੜਾ ਲੱਗਿਆ ਵਾ, ਠੀਕ ਹੈ। ਸੀਰੀਜ਼ ਤੁਹਾਨੂੰ ਦਿੱਤੀ ਹੋਈ ਆ ਜ਼ੀਰੋ, ਫਿਰ ਛੇ, ਫਿਰ ਚੌਵੀ, ਉਸ ਤੋਂ ਬਾਅਦ ਸੱਠ, ਫਿਰ ਇੱਕ ਸੌ ਵੀਹ ਤੇ ਫਿਰ ਦੋ ਸੌ ਦਸ। ਜੇਕਰ ਅਸੀਂ ਕਾਪੀ ਪੈਨ ਉਠਾ ਕੇ ਇੱਕ ਵਾਰ ਸੀਰੀਜ਼ ਨੂੰ ਲਿਖਦੇ ਹਾਂ ਨਾ, ਸੀਰੀਜ਼ ਕੋਈ ਵੀ ਲੜੀ ਨੂੰ ਲਿਖਦੇ ਹਾਂ, ਤਾਂ ਸਾਨੂੰ ਪਤਾ ਲੱਗਣ ਲੱਗ ਜਾਂਦਾ ਆਪਦੇ ਆਪ ਕਿ ਕੀ ਪ੍ਰੋਸੈਸ ਲੱਗਿਆ ਹੋ ਸਕਦਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਦੇਖੋ ਜ਼ੀਰੋ, ਜ਼ੀਰੋ ਬਣਿਆ ਹੋਇਆ, ਠੀਕ ਹੈ, ਫਿਰ ਛੇ ਆ, ਫਿਰ ਚੌਵੀ ਆ। ਕਿਤੇ ਨਾ ਕਿਤੇ ਮਾਈਂਡ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ, ਪਰ ਇਹ ਪੋਸੀਬਲ ਤਾਂ ਹੀ ਆ ਜੇਕਰ ਸਾਡੀ ਸਪੀਡ ਚੰਗੀ ਆ, ਸਾਡਾ ਮਾਈਂਡ ਸਹੀ ਤਰ੍ਹਾਂ ਨਾਲ ਵਰਕ ਕਰ ਰਿਹਾ ਵਾ। ਵਰਕ ਕਰਨ ਦਾ ਮੀਨਿੰਗ ਕੀ ਹੈ ਕਿ ਜੇਕਰ ਸਾਡੀ ਪ੍ਰੈਕਟਿਸ ਹੋਈ ਹੋਈ ਆ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ, math ਤੇ ਰੀਜ਼ਨਿੰਗ ਦੋ ਹੀ ਚੀਜ਼ਾਂ ਤੇ ਡਿਪੈਂਡ ਕਰਦੇ ਆ, ਇੱਕ ਸਪੀਡ ਤੇ ਦੂਜੀ ਪ੍ਰੈਕਟਿਸ। ਪ੍ਰੈਕਟਿਸ ਤੁਸੀਂ ਆਪ ਕਰਨੀ ਆ, ਸਪੀਡ ਤੁਹਾਡੀ ਮੈਂ ਵਧਾਉਂਗੀ। ਸਪੀਡ ਵਧਾਉਣ ਦੇ ਲਈ ਤੁਹਾਨੂੰ ਨਿਯਮ ਪਤਾ ਹੋਣੇ ਚਾਹੀਦੇ ਆ। ਜਿਵੇਂ ਪਹਿਲਾ ਰੂਲ ਆ Number Series ਦੇ ਵਿੱਚ ਡਿਫਰੈਂਸ ਚੈੱਕ ਕਰੋ, ਠੀਕ ਹੈ। ਦੂਸਰਾ ਰੂਲ ਆ, ਦੂਸਰੇ ਦੇ ਵਿੱਚ ਕੀ ਆ, ਮੋਸਟਲੀ ਸਾਨੂੰ ਸਕੁਏਅਰ ਤੋਂ ਬਣਦੇ ਆ ਇਹ ਸਮ, ਤਾਂ ਸਕੁਏਅਰ ਤੋਂ ਜਾਂ ਕਿਊਬ ਤੋਂ। ਦੇਖੋ ਹੁਣ ਮੈਨੂੰ ਪਤਾ ਕਿ ਜ਼ੀਰੋ ਕਿਵੇਂ ਬਣੂਗਾ, ਜੇ ਮੈਂ ਇੱਕ ਚੋਂ ਇੱਕ ਮਾਈਨਸ ਕਰੂੰਗੀ ਤਾਂ ਜ਼ੀਰੋ ਬਣ ਜਾਊਗਾ, ਪਰ ਛੇ ਕਿਵੇਂ ਬਣੂਗਾ?
ਠੀਕ ਹੈ। ਜੇ ਮੈਂ ਦੋ ਦੀ ਪਾਵਰ ਤਿੰਨ ਕਰਾਂ, ਮਾਈਨਸ ਕਰਦਾ ਦੋ, ਤਾਂ ਇਹ ਬਣ ਗਿਆ ਜ਼ੀਰੋ, ਸੌਰੀ ਛੇ, ਕਿਉਂਕਿ ਦੋ ਦੀ ਪਾਵਰ ਤਿੰਨ ਕਿੰਨੀ ਹੁੰਦੀ ਆ? ਅੱਠ। ਅੱਠਾਂ ਚੋਂ ਮੈਂ ਦੋ ਮਾਈਨਸ ਕੀਤੇ, ਇਹ ਬਣ ਗਿਆ ਛੇ। ਸੇਮ ਐਜ਼ it is ਇੱਥੇ ਇੱਕ ਦੀ ਪਾਵਰ ਤਿੰਨ ਕਰ ਲਓ। ਇੱਕ ਜਿੰਨੇ ਵਾਰ ਮਰਜ਼ੀ ਗੁਣਾ ਹੋਵੇ, ਆਨਸਰ ਤਾਂ ਇੱਕ ਹੀ ਰਹਿਣਾ, ਤਾਂ ਇੱਕ ਦੀ ਪਾਵਰ ਤਿੰਨ ਮੈਂ ਲਿਖ ਸਕਦੀ ਹਾਂ। ਇੱਕ ਦੀ ਪਾਵਰ ਤਿੰਨ ਮਾਈਨਸ ਇੱਕ is equals to zero, ਦੋ ਦੀ ਪਾਵਰ ਤਿੰਨ ਮਾਈਨਸ ਦੋ is equals to six. ਫਿਰ ਸੇਮ ਦੇਖ ਲੈਂਦੇ ਹਾਂ ਕਿ ਚੌਵੀ ਬਣ ਰਿਹਾ। ਫਿਰ ਅਗਲਾ ਨੰਬਰ ਕੀ ਹੁੰਦਾ? ਤਿੰਨ। ਤਿੰਨ ਦੀ ਪਾਵਰ ਮੈਂ ਤਿੰਨ ਕੀਤੀ, ਮਾਈਨਸ ਕਰੂੰਗੀ ਤਿੰਨ, ਕਿਉਂਕਿ ਇਹਦੇ ਤੇ ਵੀ ਤਾਂ ਇਹੀ ਪ੍ਰੋਸੈਸ ਲਗਾਇਆ, ਤਾਂ ਨੈਕਸਟ ਨੰਬਰ ਤੇ ਵੀ ਉਹੀ ਪ੍ਰੋਸੈਸ ਲਗਾ ਕੇ ਚੈੱਕ ਕਰਨਾ। ਤਿੰਨ, ਤਿੰਨ ਦੀ ਪਾਵਰ ਤਿੰਨ ਕੀਤੀ, ਸਤਾਈ ਹੁੰਦਾ। ਤਿੰਨ ਦੀ ਪਾਵਰ ਤਿੰਨ ਮਤਲਬ ਤਿੰਨ ਤਿੰਨ ਵਾਰ ਗੁਣਾ ਹੋ ਰਿਹਾ। ਤਿੰਨ ਗੁਣਾ ਤਿੰਨ ਨੌ, ਨੌ ਗੁਣਾ ਤਿੰਨ ਸਤਾਈ। ਸਤਾਈਆਂ ਚੋਂ ਮੈਂ ਮਾਈਨਸ ਤਿੰਨ ਕੀਤੇ, ਚੌਵੀ, ਮਤਲਬ ਲੱਗ ਰਿਹਾ ਇਹੀ ਪ੍ਰੋਸੈਸ, ਠੀਕ ਹੈ। ਫਿਰ ਅੱਗੇ ਅਸੀਂ ਕੀ ਕਰਾਂਗੇ? ਚਾਰ ਦੀ ਪਾਵਰ ਤਿੰਨ ਮਾਈਨਸ ਤਿੰਨ। ਚਾਰ ਦੀ ਪਾਵਰ ਤਿੰਨ ਕਿੰਨੀ ਹੁੰਦੀ ਹੈ? ਚੌਂਹਠ, ਕਿਉਂਕਿ ਚੌਕਮ ਚੌਕੀ ਸੋਲਾਂ, ਸੋਲਾਂ ਚੌਕੀ ਚੌਂਹਠ, ਮਤਲਬ ਤਿੰਨ ਵਾਰ ਤੁਸੀਂ ਸੇਮ ਨੰਬਰ ਨੂੰ ਮਲਟੀਪਲਾਈ ਕਰਨਾ, ਇਹ ਹੁੰਦਾ ਪਾਵਰ ਦਾ ਮੀਨਿੰਗ। ਮਾਈਨਸ ਚਾਰ ਕਰੋਗੇ, ਠੀਕ ਹੈ। ਚਾਰ ਜਿਹੜੇ ਨੰਬਰ ਦੀ ਪਾਵਰ ਕਰ ਰਹੇ ਹੋ ਉਹੀ ਪ੍ਰੋਸੈਸ ਲੱਗ ਰਿਹਾ ਨਾ, ਉਹੀ ਮਾਈਨਸ ਕਰ ਰਹੇ ਹਾਂ। ਮਾਈਨਸ ਚਾਰ ਕੀਤਾ, ਇੱਥੇ ਬਣ ਗਿਆ ਸੱਠ। ਫਿਰ ਪੰਜ ਦੀ ਪਾਵਰ ਤਿੰਨ ਮਾਈਨਸ ਪੰਜ, ਪੰਜ ਦੀ ਪਾਵਰ ਪੰਜ ਹੁੰਦਾ ਵਾ ਦੋ ਸੌ ਪੱਚੀ, ਮਾਈਨਸ ਪੰਜ ਕੀਤਾ ਤਾਂ ਇੱਥੇ ਬਣ ਗਿਆ ਮੇਰੇ ਕੋਲ, ਸੌਰੀ ਇੱਕ ਸੌ ਪੱਚੀ ਹੁੰਦਾ, ਠੀਕ ਹੈ, ਇੱਕ ਸੌ ਪੱਚੀ। ਪੰਜ ਪੰਦਰਾਂ ਦੀ ਪਾਵਰ ਦੋ ਸੌ ਪੱਚੀ ਹੁੰਦਾ, ਪੰਦਰਾਂ ਦੀ ਪਾਵਰ ਦੋ ਦੋ ਸੌ ਪੱਚੀ ਹੁੰਦਾ ਜੇਕਰ ਆਪਾਂ ਗੱਲ ਕਰੀਏ ਤੇ। ਪੰਦਰਾਂ ਦੀ ਪੰਜ ਦੀ ਪਾਵਰ ਤਿੰਨ ਲਿਖਿਆ, ਮੈਂ ਗਲਤੀ ਨਾਲ ਬੋਲ ਦਿੱਤਾ ਇੱਥੇ ਪੰਜ ਦੀ ਪਾਵਰ ਤਿੰਨ ਆ। ਪੰਜ ਦੀ ਪਾਵਰ ਤਿੰਨ ਮਤਲਬ ਪੰਜ ਤਿੰਨ ਵਾਰ ਗੁਣਾ ਹੋ ਰਿਹਾ, ਪੰਜ ਪੰਜ ਪੱਚੀ, ਪੱਚੀ ਪੰਜ ਇੱਕ ਸੌ ਪੱਚੀ, ਇੱਕ ਸੌ ਪੱਚੀ ਮਾਈਨਸ ਪੰਜ ਇੱਕ ਸੌ ਵੀਹ ਆ ਗਿਆ, ਠੀਕ ਹੈ। ਸੇਮ ਐਜ਼ it is ਛੇ ਦੀ ਪਾਵਰ ਤਿੰਨ ਮਾਈਨਸ ਛੇ ਕੀਤਾ, ਛੇ ਦੀ ਪਾਵਰ ਤਿੰਨ ਹੁੰਦਾ ਦੋ ਸੌ ਸੋਲਾਂ ਤੇ ਦੋ ਸੌ ਸੋਲਾਂ ਮਾਈਨਸ ਛੇ ਕਰਾਂਗੇ, ਇੱਥੇ ਬਣ ਜਾਣਾ ਦੋ ਸੌ ਦਸ, ਠੀਕ ਹੈ। ਫਿਰ ਸੱਤ ਦੀ ਪਾਵਰ ਤਿੰਨ ਮਾਈਨਸ ਸੱਤ, ਸੱਤ ਦੀ ਪਾਵਰ ਸੱਤ ਹੁੰਦਾ ਤਿੰਨ ਸੌ ਤਰਤਾਲੀ, ਮਾਈਨਸ ਕਰੋਗੇ ਸੱਤ, ਤੁਹਾਡੇ ਕੋਲ ਬਣ ਜਾਣਾ ਇੱਥੇ ਤਿੰਨ ਸੌ ਛੱਤੀ, ਠੀਕ ਹੈ ਜੀ। ਤੇਰਾਂ ਚੋਂ ਸੱਤ ਗਏ ਛੇ, ਮਗਰ ਰਹਿ ਗਏ ਤੁਹਾਡੇ ਕੋਲੇ ਤਿੰਨ ਸੌ ਤਰਤਾਲੀ ਤੇ ਸੌਰੀ ਇੱਥੇ ਛੱਤੀ, ਠੀਕ ਹੈ, ਤਿੰਨ ਸੌ ਛੱਤੀ। ਇਹ ਬਣ ਗਿਆ ਤੁਹਾਡੇ ਕੋਲੇ ਤਿੰਨ ਸੌ ਛੱਤੀ। ਤਿੰਨ ਸੌ ਤਰਤਾਲੀ ਚੋਂ ਤੁਸੀਂ ਮਾਈਨਸ ਸੱਤ ਕਰੋਗੇ ਤਿੰਨ ਸੌ ਛੱਤੀ। ਦੇਖੋ ਆਪਸ਼ਨ ਹੈਗੀ ਆ, ਹਾਂਜੀ, ਆਪਸ਼ਨ ਸੀ ਰਾਈਟ ਆਨਸਰ ਬਣ ਰਿਹਾ ਇੱਥੇ। ਕਈ ਵਾਰ ਜਲਦੀ 'ਚ ਇੱਦਾਂ ਹੁੰਦਾ ਕਿ ਸਾਡਾ ਧਿਆਨ ਜਿਹੜਾ ਸਮ ਕਰਵਾਉਣ ਦੇ ਵਿੱਚ ਹੁੰਦਾ ਤੇ ਜ਼ਿਆਦਾਤਰ ਸਟੂਡੈਂਟਸ ਦੇ ਵੱਲ ਹੁੰਦਾ। ਜਦੋਂ ਵੀ ਅਸੀਂ ਕਾਲਜ ਟਾਈਮ ਪੜ੍ਹਦੇ ਸੀ ਤਾਂ ਅਸੀਂ ਜਦੋਂ ਸਾਡੇ ਸਰ ਤੋਂ ਬੋਰਡ 'ਤੇ ਗਲਤੀ ਹੋ ਜਾਂਦੀ ਸੀ ਨਾ, ਤਾਂ ਅਸੀਂ ਹੁਣ ਹੱਸ ਪੈਂਦੇ ਸੀ। ਸਰ ਨੇ ਕਹਿਣਾ ਅੱਜ ਤਾਂ ਤੁਸੀਂ ਹੱਸ ਰਹੇ ਹੋ, ਜਿਸ ਦਿਨ ਤੁਸੀਂ ਇੱਥੇ ਖੜ੍ਹੇ ਹੋਵੋਗੇ ਤਾਂ ਤੁਹਾਨੂੰ ਯਾਦ ਆਊਗਾ ਕਿ ਮੇਰਾ ਧਿਆਨ ਆ ਜਿਹੜਾ ਜ਼ਿਆਦਾਤਰ ਸਟੂਡੈਂਟਸ ਦੇ ਵਿੱਚ ਹੁੰਦਾ ਕਿ ਉਹਨਾਂ ਨੂੰ ਸਮਝ ਆ ਰਿਹਾ ਠੀਕ ਹੈ। ਤਾਂ ਉਸ ਟਾਈਮ ਆ ਜਿਹੜੀ ਗਲਤੀ ਹੁੰਦੀ ਹੈ, ਇਹ ਨਹੀਂ ਕਿ ਸਾਨੂੰ ਕੁਛ ਆਉਂਦਾ ਨਹੀਂਗਾ ਤਾਂ ਅਸੀਂ ਗਲਤ ਕਰਦੇ ਹਾਂ ਜਾਂ ਜਾਣ ਬੁੱਝ ਕੇ ਕਰਦੇ ਹਾਂ, ਬਸ ਬਾਈ ਮਿਸਟੇਕ ਕੀ ਆ ਕਿ ਲਿਖਿਆ ਜਾਂਦਾ ਇਸ ਤਰ੍ਹਾਂ, ਪਤਾ ਹੁੰਦਾ ਪਰ ਗਲਤ ਲਿਖਿਆ ਜਾਂਦਾ, ਠੀਕ ਹੈ। ਤਾਂ ਅੱਗੇ ਅਸੀਂ ਗੱਲ ਕਰਦੇ ਹਾਂ ਥਰਡ ਸਮ ਦੀ ਸਾਡੀ। ਹਾਂਜੀ, ਥਰਡ ਸਮ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਰੋਕ ਕੇ ਤੁਸੀਂ ਆਪ ਵੀ ਕਰ ਸਕਦੇ ਹੋ, ਹਰੇਕ ਟਾਈਪ ਤੁਹਾਡੇ ਸਾਹਮਣੇ ਲਿਖੀ ਹੋਈ ਆ। ਮਤਲਬ ਕੀ ਆ, ਇਸ ਤਰ੍ਹਾਂ ਦੀ ਸੀਰੀਜ਼ ਵੀ ਹੋ ਸਕਦੀ ਆ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਕਿਹੜਾ ਕਿਹੜਾ ਨਿਯਮ ਲੱਗ ਸਕਦਾ। ਪਹਿਲਾ ਸੀਗਾ ਡਿਫਰੈਂਸ ਵਾਲਾ, ਸੈਕਿੰਡ ਸੀਗਾ ਕਿਊਬ ਜਾਂ ਸਕੁਅਰ ਵਾਲਾ ਲੱਗ ਸਕਦਾ, ਠੀਕ ਹੈ। ਫਿਰ ਫੋਰਥ ਦੇਖ ਲੈਂਦੇ ਆ, ਤਾਂ ਨਾਮ ਤੋਂ ਹੀ ਕਲੀਅਰ ਹੋ ਰਿਹਾ। ਹਾਂਜੀ, ਸਮ ਨੰਬਰ ਥਰਡ ਦੇਖ ਸਕਦੇ ਹੋ ਤੁਸੀਂ, ਚਾਰ, ਛੇ, ਬਾਰਾਂ, ਚੌਦਾਂ, ਅਠਾਈ ਤੇ ਤੀਹ, ਠੀਕ ਹੈ। ਕਿੰਨਾ? ਚਾਰ, ਛੇ, ਬਾਰਾਂ, ਚੌਦਾਂ, ਅਠਾਈ ਅਤੇ ਤੀਹ। ਉਸ ਤੋਂ ਬਾਅਦ ਵਾਲਾ ਨੰਬਰ ਤੁਸੀਂ ਪਤਾ ਕਰਨਾ। ਤਾਂ ਤੁਸੀਂ ਦੇਖੋ ਇਹਨੂੰ ਕਰਨ ਦੇ ਤਿੰਨ ਮੈਥਡ ਬਣ ਰਹੇ ਆ। ਤਿੰਨ ਦੇ ਵਿੱਚੋਂ ਕੀ ਕਰਨਾ ਅਸੀਂ, ਪਹਿਲਾਂ ਦੋ ਗੁਣਾ ਦੋ ਕੀਤਾ ਤਾਂ ਇਹ ਕਿੰਨਾ ਬਣ ਗਿਆ? ਚਾਰ, ਠੀਕ ਹੈ। ਫਿਰ ਦੋ ਗੁਣਾ ਤਿੰਨ ਕੀਤਾ, ਇਹ ਬਣ ਗਿਆ ਛੇ, ਇਹਨਾਂ ਦਾ ਬਣ ਗਿਆ ਪੇਅਰ, ਠੀਕ ਹੈ। ਫਿਰ ਦੋ ਗੁਣਾ ਇਹੀ ਨੰਬਰ ਲੈ ਲੈਣਾ, ਛੇ, ਬਾਰਾਂ, ਠੀਕ ਹੈ। ਫਿਰ ਜਿਵੇਂ ਦੋ ਪਲੱਸ ਇੱਕ, ਤਿੰਨ ਨਾਲ ਮਲਟੀਪਲਾਈ ਕੀਤਾ ਸੀ ਨਾ, ਛੇ ਤੋਂ ਬਾਅਦ ਸੱਤ ਹੁੰਦਾ, ਤਾਂ ਕੀਤਾ ਚੌਦਾਂ, ਇਹਨਾਂ ਦਾ ਅਲੱਗ ਪੇਅਰ ਬਣ ਰਿਹਾ। ਫਿਰ ਤੁਸੀਂ ਚੌਦਾਂ ਹੀ ਲੈ ਲੈਣਾ, ਤਾਂ ਇਹ ਬਣ ਗਿਆ ਅਠਾਈ, ਠੀਕ ਹੈ। ਫਿਰ ਅਠਾਈ ਲੈਣ ਤੋਂ ਬਾਅਦ ਚੌਦਾਂ ਤੋਂ ਬਾਅਦ ਇੱਕ ਤਾਂ ਅਸੀਂ ਪੰਦਰਾਂ ਲੈਣਾ ਹੀ ਲੈਣਾ, ਤਾਂ ਪੰਦਰਾਂ ਕਰਾਂਗੇ, ਤੀਹ ਬਣ ਗਿਆ, ਠੀਕ ਹੈ। ਇੱਥੇ ਦੇਖੋ ਹੁਣ ਅਗਲਾ ਨੰਬਰ ਅਸੀਂ ਪਤਾ ਕਰਨਾ। ਆਹ ਸਾਰੀ ਸੀਰੀਜ਼ ਇਸ ਪ੍ਰੋਸੈਸ ਨਾਲ ਬਣ ਰਹੀ ਆ, ਮਤਲਬ ਚਾਰ ਪਹਿਲਾਂ ਦੋ ਨਾਲ ਗੁਣਾ ਕੀਤਾ, ਫਿਰ ਤਿੰਨ ਨਾਲ ਕੀਤਾ, ਛੇ ਆ ਗਿਆ। ਫਿਰ ਇਹੀ ਛੇ ਉਠਾਉਣਾ, ਬਾਰਾਂ ਆ ਗਿਆ। ਫਿਰ ਇੱਕ ਅੱਗੇ ਵਧਣਾ ਇੱਕ ਸਟੈਪ, ਸੱਤ ਨਾਲ ਗੁਣਾ ਕੀਤਾ, ਚੌਦਾਂ ਬਣ ਗਿਆ। ਫਿਰ ਜਦੋਂ ਮੈਂ ਇਹੀ ਨੰਬਰ ਨੂੰ ਇੱਥੇ ਲੈ ਕੇ ਆਂਦਾ, ਜਿਵੇਂ ਇੱਥੇ ਇਹ ਨੰਬਰ ਇੱਥੇ ਆਇਆ ਸੀ, ਇਹੀ ਨੰਬਰ ਇੱਥੇ ਆਇਆ, ਤਾਂ ਚੌਦਾਂ ਬਣ ਗਿਆ। ਹੁਣ ਸੇਮ ਇਹੀ ਨੰਬਰ ਨੂੰ ਅਸੀਂ ਮਲਟੀਪਲਾਈ ਕਰਾਂਗੇ ਦੋ ਗੁਣਾ ਤੀਹ ਤੇ ਬਣ ਗਿਆ ਸੱਠ। ਤਾਂ option number B is the right answer ਹੈ, ਠੀਕ ਹੈ। ਇੱਕ ਪ੍ਰੋਸੈਸ ਕੀ ਆ ਕਿ ਦੋ ਸੀਰੀਜ਼ ਬਣ ਰਹੀਆਂ, ਇੱਕ ਚਾਰ, ਇੱਕ ਬਾਰਾਂ, ਇੱਕ ਅਠਾਈ, ਅਗਲਾ ਨੰਬਰ ਤੁਸੀਂ ਲੱਭਣਾ ਵਾ, ਠੀਕ ਹੈ। ਚਾਰ ਦੇ ਵਿੱਚ ਮੈਂ ਪਲੱਸ ਅੱਠ ਕੀਤਾ, ਬਾਰਾਂ ਬਣ ਗਿਆ। ਬਾਰਾਂ ਦੇ ਵਿੱਚ ਮੈਂ ਪਲੱਸ ਸੋਲਾਂ ਐਡ ਕੀਤਾ ਤਾਂ ਇਹ ਅਠਾਈ ਬਣ ਗਿਆ। ਅਠਾਈ 'ਚ ਮੈਂ ਪਲੱਸ ਬੱਤੀ ਐਡ ਕਰੂੰਗੀ ਤਾਂ ਸੱਠ ਬਣੂਗਾ, ਠੀਕ ਹੈ। ਇਸ ਤਰ੍ਹਾਂ ਵੀ ਬਣ ਜੂਗੀ। ਤੇ ਥਰਡ ਪ੍ਰੋਸੈਸ ਕੀ ਹੈ ਇਹਦੇ ਵਿੱਚ? ਥਰਡ ਪ੍ਰੋਸੈਸ ਦੇ ਵਿੱਚ ਕੀ ਆ, ਛੇ, ਚੌਦਾਂ ਤੇ ਤੀਹ ਦਾ ਡਿਫਰੈਂਸ ਕੱਢ ਕੇ ਨਾਲ ਹੀ ਡਿਫਰੈਂਸ ਮੈਥਡ ਲਗਾ ਕੇ ਉਹਦੇ ਤੋਂ ਤੁਹਾਨੂੰ ਪਤਾ ਲੱਗ ਜੂਗਾ ਕਿ ਕਿਵੇਂ ਇਹ ਫਾਈਂਡ ਆਊਟ ਹੋਣਾ। ਅਗਲਾ ਸਮ ਅਸੀਂ ਕਰਦੇ ਹਾਂ sum number fourth. Sum number fourth ਦੇ ਲਈ ਤੁਸੀਂ ਦੇਖ ਸਕਦੇ ਹੋ, ਜੇਕਰ ਇਸ ਦੀ ਅਸੀਂ ਗੱਲ ਕਰੀਏ ਤਾਂ ਇਹਦੇ ਵਿੱਚ ਵੀ ਜਿਵੇਂ ਮੈਂ ਤੁਹਾਨੂੰ ਹੁਣ ਕਰਵਾਇਆ, ਇੱਕ ਸਟੈਪ ਛੱਡ ਕੇ ਤਾਂ ਉਹ ਮੈਥਡ ਲੱਗ ਸਕਦਾ, ਠੀਕ ਹੈ। ਇੱਕ ਸਮ ਨੂੰ ਅਸੀਂ ਕਈ ਮੈਥਡ ਦੇ ਨਾਲ ਸੋਲਵ ਕਰ ਸਕਦੇ ਹਾਂ, ਜਿਵੇਂ ਇੱਕ, ਤਿੰਨ, ਤਿੰਨ, ਛੇ, ਸੱਤ, ਨੌ, ਉਸ ਤੋਂ ਬਾਅਦ ਵਾਲਾ ਨੰਬਰ ਤੁਸੀਂ ਪਤਾ ਕਰਨਾ, ਫਿਰ ਆ ਗਿਆ ਬਾਰਾਂ ਤੇ ਫਿਰ ਆ ਗਿਆ ਇੱਕੀ। ਹੁਣ ਜਦੋਂ ਅਸੀਂ ਇਸ ਨੰਬਰ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਪਤਾ ਲੱਗ ਰਿਹਾ ਇੱਥੋਂ ਇੱਕ, ਤਿੰਨ, ਠੀਕ ਹੈ, ਤਿੰਨ ਪਲੱਸ ਚਾਰ ਸੱਤ। ਅਗਲਾ ਨੰਬਰ ਅਸੀਂ ਪਤਾ ਕਰਨਾ। ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ, ਇੱਕ ਸਾਡੇ ਕੋਲ ਸੀਰੀਜ਼ ਬਣ ਰਹੀ ਹੈ ਇੱਕ ਤਿੰਨ ਸੱਤ, ਅਗਲਾ ਨੰਬਰ ਅਸੀਂ ਫਾਈਂਡ ਆਊਟ ਕਰਨਾ, ਫਿਰ ਬਣ ਗਿਆ ਇੱਕੀ। ਦੇਖੋ ਤੁਸੀਂ ਆਪ ਧਿਆਨ ਨਾਲ, ਇੱਕ ਤਿੰਨ ਸੱਤ, ਜੋ ਨੰਬਰ ਫਾਈਂਡ ਆਊਟ ਕਰਨਾ ਉਹ ਲੈ ਲਿਆ, ਫਿਰ ਇੱਕੀ। ਦੂਜੀ ਸੀਰੀਜ਼ ਬਣ ਰਹੀ ਹੈ ਤਿੰਨ ਛੇ ਨੌ ਬਾਰਾਂ, ਇਹ ਤਾਂ ਤਿੰਨ ਦਾ ਪਹਾੜਾ ਹੀ ਆ, ਠੀਕ ਹੈ। ਇੱਕ ਤੀਆ ਤੀਆ, ਦੋ ਤੀਆ ਛੇ, ਤਿੰਨ ਤੀਆ ਨੌ, ਚਾਰ ਤੀਏ ਬਾਰਾਂ। ਪਰ ਇਸ ਤੋਂ ਪਹਿਲਾਂ ਜੋ ਅਸੀਂ ਗੱਲ ਕਰ ਰਹੇ ਹਾਂ ਇਸ ਨੰਬਰ ਦੀ ਕਿ ਇਹ ਕਿਵੇਂ ਆਊਗਾ। ਦੇਖੋ ਮੈਂ ਕੀ ਕਰ ਰਹੀ ਹਾਂ, ਇੱਕ ਪਲੱਸ ਦੋ ਤਿੰਨ ਬਣ ਗਿਆ, ਠੀਕ ਹੈ, ਫਿਰ ਤਿੰਨ ਪਲੱਸ ਚਾਰ ਸੱਤ ਬਣ ਗਿਆ। ਹੁਣ ਮੈਂ ਸੱਤ ਪਲੱਸ ਛੇ ਕਰੂੰਗੀ ਤਾਂ ਇਹ ਬਣੂਗਾ ਸੱਤ ਪਲੱਸ ਛੇ ਹੁੰਦਾ ਤੇਰਾਂ। ਤੇਰਾਂ ਦੀ ਦੇਖੋ ਆਪਸ਼ਨ ਹੈਗੀ ਆ, ਹਾਂਜੀ ਹੈਗੀ ਆ, ਠੀਕ ਹੈ। ਫਿਰ ਅਸੀਂ ਇਹੀ ਦੇਖ ਲੈਂਦੇ ਹਾਂ, ਮੈਂ ਕੀ ਕਰ ਐਡ ਕਰ ਰਹੀ ਹਾਂ, ਦੋ ਚਾਰ ਛੇ ਅੱਠ। ਹੁਣ ਮੈਂ ਤੇਰਾਂ ਚ ਅੱਠ ਐਡ ਕੀਤਾ, ਕੀ ਇਹ ਇੱਕੀ ਬਣੂਗਾ? ਹਾਂਜੀ ਬਣ ਰਿਹਾ। ਤਾਂ ਰਾਈਟ, ਮਤਲਬ ਸਾਡੀ ਸੀਰੀਜ਼ ਆ ਜਿਹੜੀ ਉਹ ਅਸੀਂ ਸਹੀ ਕੰਪਲੀਟ ਕੀਤੀ ਆ। ਆਪਸ਼ਨ ਡੀ ਇੱਥੇ ਰਾਈਟ ਬਣਨਾ ਹੈ, ਠੀਕ ਹੈ। ਮੈਂ ਤੁਹਾਨੂੰ ਹਰ ਇੱਕ ਟਾਈਪ ਦੇ ਵਿੱਚੋਂ ਇੱਕ ਸਮ ਕੱਢ ਕੇ ਦਿੱਤਾ ਹੈ, ਠੀਕ ਹੈ। ਤੁਸੀਂ ਪ੍ਰੈਕਟਿਸ ਆਪ ਕਰਨੀ ਆ। ਪ੍ਰੈਕਟਿਸ ਆ ਜਿਹੜੀ ਤੁਸੀਂ, ਅਸੀਂ ਵੀ ਤੁਹਾਨੂੰ ਚੈਪਟਰ ਸੈਂਡ ਕਰ ਦੇਵਾਂਗੇ ਤੇ ਤੁਸੀਂ ਵੀ ਆਪ ਵੱਧ ਤੋਂ ਵੱਧ ਜਿੰਨੀਆਂ ਸੀਰੀਜ਼ ਦੀ ਕਰ ਸਕਦੇ ਹੋ ਕਰ ਲੈਣਾ। ਮੈਂ ਤੁਹਾਨੂੰ ਹਰੇਕ ਨਿਯਮ ਦੇ ਅਕੋਰਡਿੰਗ ਦੱਸਿਆ ਕਿ ਕਿਸ ਤਰ੍ਹਾਂ ਦੇ ਨਿਯਮ ਲੱਗਦੇ ਨੇ ਇਹਨਾਂ ਦੇ ਵਿੱਚ, ਠੀਕ ਹੈ। ਅੱਗੇ ਅਸੀਂ ਕਰਦੇ ਹਾਂ ਸਮ ਨੰਬਰ ਫਿਫਥ। ਪੰਜਵੇਂ ਦੇ ਵਿੱਚ ਦੇਖੋ, ਪੰਜਵਾਂ ਤਾਂ ਕਲੀਅਰ ਹੀ ਆ, ਸਕੁਏਅਰ ਹੀ ਹੋ ਰਹੀ ਆ, ਕੁਛ ਵੀ ਨਹੀਂਗਾ। ਤਿੰਨ ਦਾ ਸਕੁਏਅਰ ਨੌ ਬਣ ਗਿਆ, ਚਾਰ ਦਾ ਸਕੁਏਅਰ ਸੋਲਾਂ, ਪੰਜ ਦਾ ਸਕੁਏਅਰ ਪੱਚੀ, ਛੇ ਦਾ ਸਕੁਏਅਰ ਮਤਲਬ ਦੋ ਵਾਰ ਗੁਣਾ, ਛਿਕਮ ਛਿਕਮ ਛੱਤੀ, ਸੱਤ ਦਾ ਸਕੁਏਅਰ ਸੱਤ ਸੱਤ ਉਣੰਜਾ, ਅੱਠ ਦਾ ਸਕੁਏਅਰ ਅੱਠ ਅੱਠ ਚੌਂਹਠ, ਠੀਕ ਹੈ। ਉਸ ਤੋਂ ਬਾਅਦ ਨੌ ਦਾ ਸਕੁਏਅਰ ਨਾਮ ਨਾਮ ਇਕਿਆਸੀ, ਠੀਕ ਹੈ, ਨਾਮ ਨਾਮ ਇਕਿਆਸੀ, ਆਪਸ਼ਨ ਸੀ ਰਾਈਟ ਬਣਿਆ। ਹਾਂਜੀ, ਉਮੀਦ ਕਰਦੀ ਹਾਂ ਕਿ ਇੱਥੇ ਤੱਕ ਤੁਹਾਨੂੰ ਵੀਡੀਓ ਚੰਗੀ ਲੱਗੀ। ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਅਗਲਾ ਸਮ ਦੇਖੋ ਜੀ, ਛੇਵੇਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਦੋ ਛੇ ਬਾਰਾਂ ਵੀਹ ਤੇ ਤੀਹ ਬਣ ਰਿਹਾ, ਠੀਕ ਹੈ। ਡਿਫਰੈਂਸ ਚੈੱਕ ਕਰ ਲਓ ਕਿਉਂਕਿ ਨਹੀਂ ਪਤਾ ਲੱਗ ਰਿਹਾ ਕਿ ਕੀ ਬਣ ਰਿਹਾ ਵਾ ਇਸ ਦੇ ਵਿੱਚ ਜਾਂ ਕਿ ਕਿਹਦੇ ਤੋਂ ਅਸੀਂ ਇਹ ਸਮ ਕੱਢ ਸਕਦੇ ਹਾਂ। ਇੱਕ ਤਾਂ ਇਹ ਹੈ ਕਿ ਤਿੰਨ ਦੇ ਵਿੱਚੋਂ ਇੱਕ ਮਾਈਨਸ ਕੀਤਾ ਦੋ ਬਣ ਗਿਆ, ਦੋ ਨੂੰ ਤਿੰਨ ਨਾਲ ਮਲਟੀਪਲਾਈ ਕੀਤਾ ਛੇ ਬਣ ਗਿਆ, ਫਿਰ ਚਾਰ ਐਡ ਕੀਤਾ। ਦੂਸਰਾ ਮੈਥਡ ਕੀ ਆ ਕਿ ਪਲੱਸ ਕਰੋ ਜਾਂ ਡਿਫਰੈਂਸ ਚੈੱਕ ਕਰੋ। ਇੱਥੇ ਬਣ ਗਿਆ ਚਾਰ, ਦੋ ਤੇ ਛੇ ਦਾ ਕਿੰਨਾ ਡਿਫਰੈਂਸ ਆ? ਚਾਰ ਦਾ, ਠੀਕ ਹੈ। ਛੇ ਤੇ ਬਾਰਾਂ ਦਾ ਛੇ ਦਾ, ਫਿਰ ਬਾਰਾਂ ਤੇ ਵੀਹ ਦਾ ਦੇਖੀਏ ਤਾਂ ਇਹ ਅੱਠ ਦਾ ਬਣ ਰਿਹਾ, ਫਿਰ ਦਸ ਦਾ ਬਣ ਰਿਹਾ। ਮਤਲਬ ਅਗਲਾ ਨੰਬਰ ਆ ਜਿਹੜਾ ਉਹ ਕਿੱਦਾਂ ਦੋ ਅਗਲਾ ਨੰਬਰ ਹੈ ਜਿਹੜਾ ਉਹ ਕਿੱਦਾਂ ਦਾ ਹੋਣਾ ਚਾਹੀਦਾ? ਚਾਰ, ਛੇ, ਅੱਠ, ਦਸ। ਅਗਲਾ ਹੋਣਾ ਚਾਹੀਦਾ ਬਾਰਾਂ ਦਾ। ਮਤਲਬ ਕਿ ਇਦਾਂ ਦਾ ਨੰਬਰ ਇੱਥੇ ਪਿਆ ਹੋਣਾ ਚਾਹੀਦਾ ਜਿਹਦਾ ਡਿਫਰੈਂਸ ਅਸੀਂ ਕੱਢੀਏ ਤੀਹ ਦੇ ਨਾਲ ਤਾਂ ਬਾਰਾਂ ਬਣੇ। ਤੇ ਇਹ ਦੇਖ ਲਓ ਜੋੜ ਕਰਕੇ ਕਿੰਨਾ ਬਣ ਰਿਹਾ। ਦੇਖੋ, ਦੋ ਪਲੱਸ ਚਾਰ ਛੇ, ਠੀਕ ਹੈ, ਛੇ ਪਲੱਸ ਛੇ ਬਾਰਾਂ, ਬਾਰਾਂ ਪਲੱਸ ਅੱਠ ਵੀਹ। ਸੀਰੀਜ਼ ਬਣ ਰਹੀ ਹੈ ਨਾ, ਇਹ ਸਾਰੀ ਤੁਹਾਡੇ ਸਾਹਮਣੇ ਪਈ ਆ। ਉਸ ਤੋਂ ਬਾਅਦ ਕੀ ਕਰ ਰਹੇ ਸੀ ਅਸੀਂ? ਵੀਹ ਪਲੱਸ ਦਸ ਤੀਹ ਬਣ ਗਿਆ, ਠੀਕ ਹੈ, ਤੀਹ ਪਲੱਸ ਬਾਰਾਂ ਤਾਂ ਇਹ ਬਣ ਜਾਣਾ ਤੁਹਾਡੇ ਕੋਲ ਬਿਆਲੀ। Option B is the right answer. ਅੱਗੇ ਅਸੀਂ ਕਰਦੇ ਹਾਂ ਨੈਕਸਟ ਸਮ। ਹਾਂਜੀ, ਨੈਕਸਟ ਸਮ ਦੇਖੋ, ਦੋ ਤੋਂ ਬਾਅਦ ਮਾਈਨਸ ਚਾਰ ਬਣਿਆ, ਮਾਈਨਸ ਚਾਰ ਤੋਂ ਬਾਅਦ ਅੱਠ, ਫਿਰ ਮਾਈਨਸ ਸੋਲਾਂ, ਫਿਰ ਬੱਤੀ। ਇੱਥੋਂ ਸਾਨੂੰ ਕਲੀਅਰ ਹੋ ਰਿਹਾ ਕਿ ਦੋ ਨੂੰ ਮਾਈਨਸ ਦੋ ਨਾਲ, ਹਰੇਕ ਨੰਬਰ ਨੂੰ ਮਾਈਨਸ ਦੋ ਨਾਲ ਗੁਣਾ ਕੀਤਾ ਗਿਆ। ਦੋ ਨੂੰ ਮਾਈਨਸ ਦੋ ਨਾਲ ਗੁਣਾ ਕਰੂੰਗੀ, ਪਲੱਸ ਮਾਈਨਸ ਮਾਈਨਸ, ਦੋ ਦੂਣੀ ਚਾਰ। ਫਿਰ ਮਾਈਨਸ ਚਾਰ ਨੂੰ ਮਾਈਨਸ ਦੋ ਨਾਲ ਗੁਣਾ ਕੀਤਾ ਗਿਆ, ਮਾਈਨਸ ਮਾਈਨਸ ਪਲੱਸ, ਚਾਰ ਦੂਣੀ ਅੱਠ। ਤੇ ਪਲੱਸ ਦਾ ਸਾਈਨ ਕਦੇ ਵੀ ਮੈਂਸ਼ਨ ਨਹੀਂ ਹੁੰਦਾ, ਪੋਜ਼ਿਟਿਵ ਹੁੰਦਾ। ਜਿਵੇਂ ਆਹ ਨੰਬਰ ਦੇ ਮੂਹਰੇ ਕੋਈ ਸਾਈਨ ਨਹੀਂ, that means ਇਹ ਪੋਜ਼ਿਟਿਵ ਹੈ, ਇਹ ਪਲੱਸ ਦਾ ਵਾ, ਠੀਕ ਹੈ। ਤਾਂ ਉਸ ਤੋਂ ਬਾਅਦ ਇਹ ਅੱਠ ਆ ਗਿਆ ਪਲੱਸ ਦੇ, ਫਿਰ ਅੱਠ ਪਲੱਸ ਦੇ ਆ, ਗੁਣਾ ਕੀਤਾ ਮਾਈਨਸ ਦੋ ਨਾਲ, ਅੱਠ ਦੂਣੀ ਸੋਲਾਂ, ਪਲੱਸ ਮਾਈਨਸ ਮਾਈਨਸ, ਤਾਂ ਮਾਈਨਸ ਸੋਲਾਂ ਬਣ ਗਿਆ। ਫਿਰ same as it is minus ਸੋਲਾਂ ਮਾਈਨਸ ਦੋ, ਮਾਈਨਸ ਮਾਈਨਸ ਪਲੱਸ, ਸੋਲਾਂ ਦੂਣਾ ਬੱਤੀ। ਹੁਣ ਇਦਾਂ ਹੀ ਪਲੱਸ ਦੇ ਬੱਤੀ ਗੁਣਾ ਦੋ, ਬੱਤੀ ਦੂਣਾ ਹੁੰਦਾ ਚੌਂਹਠ, ਮਾਈਨਸ ਗੁਣਾ ਦੋ, ਪਲੱਸ ਮਾਈਨਸ ਮਾਈਨਸ, ਤਾਂ ਮਾਈਨਸ ਦੇ ਚੌਂਹਠ ਰਾਈਟ ਆਨਸਰ ਬਣ ਰਿਹਾ, ਠੀਕ ਹੈ ਜੀ। ਅਗਲਾ ਸਵਾਲ ਕਰਦੇ ਹਾਂ। ਹਾਂਜੀ, ਜੇਕਰ ਇੱਥੇ ਤੱਕ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਵੀਡੀਓ the link ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਜਾਵੇ। ਅਗਲਾ ਸਵਾਲ, ਅੱਠਵਾਂ ਸਵਾਲ ਕਰਨ ਲੱਗੇ ਹਾਂ ਅਸੀਂ ਹੁਣ। ਜਿਹੜੇ ਸਟੂਡੈਂਟਸ ਆਪ ਕਰਨਾ ਚਾਹੁੰਦੇ ਨੇ ਉਹ ਵੀਡੀਓ ਨੂੰ ਰੋਕ ਕੇ ਕਰ ਸਕਦੇ ਆ। ਤੁਸੀਂ ਦੇਖੋ, ਇੱਥੋਂ ਹੀ ਦੇਖਦੇ ਹਾਂ ਆਪਾਂ। ਪਹਿਲਾਂ ਦੇਖੋ ਸੌ ਆ, ਇੱਕ ਤਾਂ ਇਹਦਾ ਇਹ ਪ੍ਰੋਸੈਸ ਹੈ ਕਿ ਅੰਡਰ ਰੂਟ ਸੌ ਕਰਾਂਗੇ ਤਾਂ ਬਾਹਰ ਆ ਗਿਆ ਦਸ, ਠੀਕ ਹੈ। ਦੋਨੋਂ ਟਾਈਪਸ ਨਾਲ ਕਰਵਾ ਰਹੀ ਹਾਂ ਮੈਂ। ਨਾਲ ਹੀ ਫਿਰ ਅਗਲਾ ਨੰਬਰ ਦੇਖੋ ਚੌਂਹਠ, ਚੌਂਹਠ ਦਾ ਮੈਂ ਅੰਡਰ ਰੂਟ ਕੀਤਾ ਤਾਂ ਇਹ ਬਣ ਗਿਆ ਅੱਠ, ਠੀਕ ਹੈ। ਸੇਮ ਐਜ਼ it is ਛੱਤੀ ਦਾ ਮੈਂ ਅੰਡਰ ਰੂਟ ਲਾਉਂਗੀ ਤਾਂ ਇਹ ਬਣ ਜਾਣਾ ਛੇ। ਤਾਂ ਮਤਲਬ ਕੀ ਆ ਕਿ ਅੱਠ ਦਸਾਂ ਚੋਂ ਦੋ ਗਏ ਅੱਠ, ਮਾਈਨਸ ਦੋ ਕੀਤੇ, ਅੱਠਾਂ ਚੋਂ ਮਾਈਨਸ ਦੋ ਕੀਤੇ ਛੇ। ਅਗਲਾ ਨੰਬਰ ਹੈ ਜਿਹੜਾ ਛੇਆਂ ਚੋਂ ਮੈਂ ਮਾਈਨਸ ਦੋ ਕਰੂੰਗੀ ਤਾਂ ਇੱਥੇ ਬਣਨਾ ਚਾਹੀਦਾ ਚਾਰ, ਮਤਲਬ ਇੱਕ ਆਨਸਰ ਚਾਰ ਹੋਣਾ ਚਾਹੀਦਾ, ਪਰ ਚਾਰ ਸਾਰੀਆਂ ਆਪਸ਼ਨ 'ਚ ਪਿਆ, ਠੀਕ ਹੈ। ਹੁਣ ਚਾਰ ਆ ਜਿਹੜਾ ਕਿਹਦਾ ਸਕੁਅਰ ਆ? ਸੋਲਾਂ ਦਾ, ਤਾਂ ਮਤਲਬ ਸੋਲਾਂ ਤੇ ਚਾਰ ਆਪਸ਼ਨ ਸਹੀ ਬਣਨੀ ਚਾਹੀਦੀ ਆ, ਆਪਸ਼ਨ ਏ। ਪਹਿਲੀ ਤਾਂ ਇਹ ਟ੍ਰਿਕ ਆ, ਠੀਕ ਹੈ। ਦੂਸਰੀ ਕੀ ਆ, ਤੁਸੀਂ ਦੇਖੋ ਜੇਕਰ ਮੈਂ ਦਸ ਲੈ ਰਹੀ ਹਾਂ, ਦਸ ਦਾ ਸਕੁਏਅਰ ਕੀਤਾ, ਜਾਂ ਮਗਰੋਂ ਸ਼ੁਰੂ ਕਰ ਲਓ, ਛੇ ਦਾ ਸਕੁਏਅਰ ਕੀਤਾ ਛੱਤੀ ਬਣ ਗਿਆ, ਠੀਕ ਹੈ। ਛੇ ਦਾ ਸਕੁਏਅਰ ਕੀਤਾ ਛੱਤੀ ਬਣਿਆ, ਫਿਰ ਅੱਠ ਦਾ ਸਕੁਏਅਰ ਕੀਤਾ ਚੌਂਹਠ ਬਣ ਗਿਆ, ਦਸ ਦਾ ਸਕੁਏਅਰ ਕੀਤਾ ਸੌ ਬਣ ਗਿਆ। ਸੇਮ ਐਜ਼ it is ਇੱਥੋਂ ਵੀ ਪਤਾ ਲੱਗ ਰਿਹਾ, ਦਸਾਂ ਚੋਂ ਦੋ ਕੱਢੇ ਆ, ਫਿਰ ਇੱਥੇ ਛੇਆਂ ਚੋਂ ਦੋ ਗਏ, ਫਿਰ ਚਾਰਾਂ ਚੋਂ ਦੋ ਗਏ, ਮਤਲਬ ਛੇਆਂ ਚੋਂ ਦੋ ਗਏ ਚਾਰ, ਤਾਂ ਇੱਥੇ ਬਣ ਗਿਆ ਤੁਹਾਡੇ ਕੋਲੇ ਸੋਲਾਂ, ਚਾਰ ਦਾ ਸਕੁਏਅਰ। ਤਾਂ ਇੱਥੋਂ ਪਤਾ ਲੱਗ ਗਿਆ ਚਾਰ ਤੇ ਸੋਲਾਂ ਦਾ ਪੇਅਰ ਆਉਣਾ ਇੱਥੇ, ਠੀਕ ਹੈ ਜੀ। ਅਗਲਾ ਪ੍ਰਸ਼ਨ ਅਸੀਂ ਕਰਦੇ ਹਾਂ। ਅੱਗੇ ਤੁਹਾਨੂੰ ਇਸ ਦੇ ਵਿੱਚੋਂ, ਇਸ Number Series ਦੇ ਵਿੱਚੋਂ ਇਸ ਤਰ੍ਹਾਂ ਦੇ ਸਮ ਵੀ ਆ ਸਕਦੇ ਆ। ਇਹ ਵੀ ਇੱਕ ਸੀਰੀਜ਼ ਹੀ ਆ, ਪਰ ਇਹ ਐਨਾਲੋਜੀ ਲੌਜਿਕ ਕਹਿ ਸਕਦੇ ਆ ਆਪਾਂ, ਐਨਾਲੋਜੀ ਬੋਲ ਸਕਦੇ ਆ। ਐਨਾਲੋਜੀ ਦਾ ਮੀਨਿੰਗ ਕੀ ਹੁੰਦਾ? ਤੁਹਾਨੂੰ ਇਹ ਦਿੱਤਾ ਹੁੰਦਾ, ਇਹ ਸਾਈਨ, ਇਹ ਐਨਾਲੋਜੀ ਆ, ਠੀਕ ਹੈ। ਇਹਦਾ ਮੀਨਿੰਗ ਹੁੰਦਾ ਵਾ ਪ੍ਰਪੋਰਸ਼ਨਲ। ਪ੍ਰਪੋਰਸ਼ਨਲ ਦਾ ਮਤਲਬ ਹੁੰਦਾ ਇਕੁਵੈਲੈਂਟ, ਇਕੁਵੈਲੈਂਟ ਦਾ ਮੀਨਿੰਗ ਹੁੰਦਾ ਸਮਾਨ ਹੋਣਾ, ਸਮਾਨ ਦਾ ਮਤਲਬ ਹੁੰਦਾ ਬਰਾਬਰ ਹੋਣਾ, that means ਬਰਾਬਰ, ਠੀਕ ਹੈ। ਇੱਥੇ ਹੋ ਸਕਦਾ A ratio B C ratio D, ਵੀ ਇਹ ਇੱਕ ਦੂਜੇ ਦੇ ਐਨਾਲੋਜੀ ਆ, ਮਤਲਬ ਇੱਕ ਦੂਜੇ ਦੇ ਬਰਾਬਰ ਆ ਦੋਨੋਂ ਨੰਬਰ ਜਿਹੜੇ ਇੱਧਰ ਪਏ ਆ। ਐਨਾਲੋਜੀ ਦੇ ਵਿੱਚ ਕੀ ਹੁੰਦਾ? ਜਾਂ ਤਾਂ ਪਹਿਲੇ ਦਾ ਰਿਲੇਸ਼ਨ C ਨਾਲ ਹੁੰਦਾ ਜਾਂ B ਦਾ ਰਿਲੇਸ਼ਨ D ਨਾਲ ਹੁੰਦਾ, ਠੀਕ ਹੈ। ਇੱਕ ਤਾਂ ਇਹਦੇ ਚ ਬਣਦਾ A ਵਾਲਾ ਨੰਬਰ, ਦੂਸਰਾ ਇਹਦੇ ਚ ਕੀ ਆ ਕਿ ਜਾਂ ਇਸ ਨੰਬਰ ਦਾ ਰਿਲੇਸ਼ਨ ਲਾਸਟ ਵਾਲੇ ਨਾਲ ਹੁੰਦਾ ਤੇ B ਦਾ ਰਿਲੇਸ਼ਨ ਸੈਕਿੰਡ ਨਾਲ, ਮਤਲਬ ਫਸਟ ਦਾ ਲਾਸਟ ਨਾਲ, ਸੈਂਟਰ ਵਾਲਿਆਂ ਦਾ ਆਪਸ 'ਚ। ਜਾਂ ਫਿਰ ਕੀ ਹੁੰਦਾ ਕਿ A ਤੋਂ ਹੀ B ਬਣਦਾ ਤੇ C ਤੋਂ ਹੀ D ਬਣਦਾ, ਮਤਲਬ ਇਹਨਾਂ ਦੋਨਾਂ ਦਾ ਆਪਸ 'ਚ ਹੁੰਦਾ, ਇਹਨਾਂ ਦੋਨਾਂ ਦਾ ਰਿਲੇਸ਼ਨ ਆਪਸ 'ਚ ਹੁੰਦਾ, ਠੀਕ ਹੈ। ਤੇ ਹੁਣ ਅਸੀਂ ਜੋ ਸਮ ਕਰਦੇ ਹਾਂ, ਦੇਖਦੇ ਹਾਂ ਕਿਹੜੇ ਪ੍ਰੋਸੈਸ ਦਾ, ਇਹ ਵੀ ਇੱਕ ਸੀਰੀਜ਼ ਦੇ ਵਿੱਚੋਂ ਹੀ ਆ ਜਾਂਦਾ ਵਾ, ਠੀਕ ਹੈ, ਕਿ ਇਹਦੇ ਵਿੱਚ ਵੀ ਅਸੀਂ ਲੌਜਿਕ ਦੇਖਣੇ ਹੁੰਦੇ ਕੀ ਲੱਗਦੇ ਆ। ਵੈਸੇ ਇਹ ਸਮ ਆ ਜਿਹੜਾ Number Series ਦਾ ਤਾਂ ਅਸੀਂ ਨਹੀਂ ਬੋਲ ਸਕਦੇ, ਪਰ ਇਹ ਕਿਉਂਕਿ ਹੁਣ ਆਪਾਂ ਇਹ ਸਮ ਕਰ ਹੀ ਰਹੇ ਸੀ ਤਾਂ ਇਹ ਟੌਪਿਕ ਵੀ ਹੈ ਨਹੀਂਗਾ ਵੈਸੇ ਪੰਜਾਬ ਪੁਲਿਸ ਦੇ ਵਿੱਚ ਜਾਂ ਕਿਸੇ ਹੋਰ ਆਪਾਂ ਗੱਲ ਕਰੀਏ ਕਿਸੇ ਚੈਪਟਰ ਦੇ ਵਿੱਚ, ਪਰ ਇਸ ਤਰ੍ਹਾਂ ਦੇ ਸਮ ਸਾਨੂੰ ਫਿਰ ਵੀ ਆ ਜਾਂਦੇ ਆ, ਕਿਉਂਕਿ ਇਹ ਜਿਹੜਾ ਟੌਪਿਕ ਹੈ ਸੈਂਟਰ ਲੈਵਲ ਪੋਸਟ ਦਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਨੈਸ਼ਨਲ ਐਂਡ ਸਟੇਟ ਲੈਵਲ ਦੇ ਅਸੀਂ ਸਮ ਕਰਨੇ ਆ, ਤਾਂ ਉਸ ਦੇ ਅਕੋਰਡਿੰਗ ਉਸ ਪੁਆਇੰਟ ਆਫ View ਤੋਂ ਜੇਕਰ ਤੁਹਾਨੂੰ ਕਦੇ ਆ ਵੀ ਜਾਂਦਾ ਤਾਂ ਤੁਸੀਂ ਕਿਸ ਤਰ੍ਹਾਂ ਕਰਨੇ ਆ, ਇਹ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਦੇ ਆ। ਛੇ ਅਗਲਾ ਰੇਸ਼ੋ, ਰੇਸ਼ੋ ਤੋਂ ਬਾਅਦ ਵਾਲਾ ਨੰਬਰ ਤੁਸੀਂ ਪਤਾ ਕਰਨਾ, ਤਾਂ ਇਹਦੇ ਵਿੱਚ ਦੇਖਣਾ ਹੁੰਦਾ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਇਹਦਾ ਮਤਲਬ ਹੁੰਦਾ ਇਕੁਅਲ, ਠੀਕ ਹੈ। ਬਾਰਾਂ ਨੂੰ ਜੇਕਰ ਮੈਂ ਦਸ ਨਾਲ ਗੁਣਾ ਕਰਾਂ ਤਾਂ ਇੱਥੇ ਇੱਕ ਸੌ ਵੀਹ ਬਣ ਰਿਹਾ, ਤਾਂ ਛੇ ਨੂੰ ਮੈਂ ਕਿੰਨੇ ਨਾਲ ਗੁਣਾ ਕਰਾਂ ਕਿ ਇੱਥੇ ਇੱਕ ਸੌ ਵੀਹ ਬਣ ਜੇ? ਛੇ ਤੇ ਡਿਵਾਈਡ ਕਰਕੇ ਦੇਖ ਲਓ, ਵੀਹ ਬਣ ਰਿਹਾ।
ਤਾਂ ਵੀਹ ਨਾਲ ਗੁਣਾ ਕਰੂੰਗੀ ਮੈਂ ਜਦੋਂ, ਉਦੋਂ ਅਸੀਂ ਬੋਲਾਂਗੇ ਕਿ ਦੋਨੋਂ ਰੇਸ਼ੋਜ਼ ਕੀ ਆ, ਆਪਸ ਦੇ ਵਿੱਚ ਇਕੁਅਲ ਆ। ਠੀਕ ਹੈ, ਇੱਕ ਤਾਂ ਇੱਥੇ ਇਹ ਮੈਥਡ ਲੱਗ ਗਿਆ ਵੀ ਇਹਦਾ ਆਪਸ਼ਨ ਡੀ ਆ ਜਿਹੜਾ ਉਹ ਰਾਈਟ ਆਨਸਰ ਹੈ। ਠੀਕ ਹੈ ਜੀ। ਦੂਸਰਾ ਕੀ ਆ, ਇਹ ਵੀ ਹੋ ਸਕਦਾ ਕਿ ਛੇ ਨੂੰ ਮੈਂ ਦੁੱਗਣਾ ਕੀਤਾ ਬਾਰਾਂ ਬਣ ਗਿਆ, ਛੇ ਨੂੰ ਮੈਂ ਦੁੱਗਣਾ ਕੀਤਾ ਬਾਰਾਂ ਬਣ ਗਿਆ। ਜੇਕਰ ਮੈਂ ਦਸ ਦਾ ਦੁੱਗਣਾ ਕਰਾਂ ਤਾਂ ਇੱਥੇ ਵੀਹ ਬਣ ਜੂਗਾ। ਠੀਕ ਹੈ, ਹਰੇਕ ਨੰਬਰ ਦਾ ਆਪਸ 'ਚ ਰਿਲੇਸ਼ਨ ਹੋ ਸਕਦਾ। ਹੁਣ ਹੋ ਸਕਦਾ ਦਸ ਤੇ ਛੇ ਦਾ ਆਪਸ 'ਚ ਰਿਲੇਸ਼ਨ ਹੋਵੇ, ਸੇਮ ਉਹੀ ਵੇ ਨਾਲ ਅਸੀਂ ਬਾਰਾਂ ਤੋਂ ਇਸ ਨੰਬਰ ਨੂੰ ਲੱਭ ਲਈਏ। ਠੀਕ ਹੈ, ਹਰੇਕ ਪ੍ਰੋਸੈਸ ਲੱਗ ਸਕਦਾ ਇਹਦੇ ਤੇ, ਕੋਈ ਵੀ ਮੈਥਡ ਲੱਗ ਸਕਦਾ, ਬਸ ਆਨਸਰ ਸੇਮ ਬਣਨੇ ਚਾਹੀਦੇ ਆ। ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਸੀ ਇਸ ਅਕੋਰਡਿੰਗ ਵੀ ਮੇਰਾ ਵੀਹ ਬਣਿਆ, ਜੇਕਰ ਅਸੀਂ ਇਸ ਦਾ ਇਹਦੇ ਨਾਲ ਰਿਲੇਸ਼ਨ ਦੇਖਦੇ ਹਾਂ ਫਿਰ ਵੀ ਵੀਹ ਹੀ ਬਣ ਰਿਹਾ। ਠੀਕ ਹੈ, ਹਾਂਜੀ, ਅਗਲਾ ਸਮ ਵੀ ਕਰਕੇ ਦੇਖ ਲੈਂਦੇ ਹਾਂ, ਇਹਦੇ ਤੇ ਅਸੀਂ ਹੋਰ ਮੈਥਡ ਲਗਾ ਲੈਂਦੇ ਹਾਂ ਕੋਈ, ਜਿਵੇਂ ਸਤਾਰਾਂ, ਪੈਂਤੀ, ਪੈਂਹਠ ਤੇ ਅਗਲਾ ਨੰਬਰ ਅਸੀਂ ਦੱਸਣਾ ਕੀ ਬਣੂਗਾ। ਸਤਾਰਾਂ ਦੇ ਲਈ ਜੇਕਰ ਮੈਂ ਦੇਖਾਂ, ਇੱਕ ਤਾਂ ਹੁੰਦਾ ਸਾਡੇ ਕੋਲ ਚਾਰ ਦਾ ਸਕੁਅਰ ਸੋਲਾਂ, ਪਲੱਸ ਇੱਕ ਕੀਤਾ ਸਤਾਰਾਂ ਬਣ ਗਿਆ। ਠੀਕ ਹੈ, ਦੂਸਰੇ ਜੇ ਆਪਾਂ ਲੈ ਸਕਦੇ ਹਾਂ ਇਸ ਦੇ ਵਿੱਚ ਪੈਂਤੀ ਆ, ਛੇ ਦਾ ਸਕੁਅਰ ਛੱਤੀ, ਮਾਈਨਸ ਇੱਕ ਕੀਤਾ ਤਾਂ ਇਹ ਬਣ ਗਿਆ, ਮਾਈਨਸ ਇੱਕ ਕੀਤਾ ਤਾਂ ਇਹ ਬਣ ਗਿਆ ਪੈਂਤੀ। ਠੀਕ ਹੈ, ਬਣ ਰਿਹਾ। ਪਹਿਲੇ ਚ ਪਲੱਸ ਕੀਤਾ, ਦੂਜੇ ਚ minus, same as it is. ਜੇਕਰ ਮੈਂ ਚਾਰ ਦੀ ਕਿਊਬ ਕਰਾਂ, ਠੀਕ ਹੈ, ਜਾਂ ਫਿਰ ਇਹ ਕਹਿ ਲਈਏ ਕਿ ਅੱਠ ਦੀ ਸਕੁਅਰ ਕਰਾਂ, ਅੱਠ ਦੀ ਸਕੁਅਰ ਕਰਾਂ, ਬਣ ਗਿਆ ਚੌਂਹਠ। ਜਿਹੜਾ ਇਹਦੇ ਤੋਂ ਪਹਿਲਾਂ ਸੀ ਇਹ ਵੀ ਪਹਿਲਾਂ ਪਿਆ, ਇੱਧਰ ਵੀ ਰੇਸ਼ੋ ਪਹਿਲੀ ਪਈ ਆ। ਠੀਕ ਹੈ, ਇਹ 'ਚ ਅਸੀਂ ਕੀ ਕੀਤਾ, ਪਲੱਸ, ਮੈਂ ਇਹਦੇ 'ਚ ਪਲੱਸ ਵਨ ਕੀਤਾ ਤਾਂ ਪੈਂਹਠ ਬਣ ਗਿਆ। ਸੇਮ ਐਜ਼ it is ਮੈਂ ਦਸ ਦੀ ਪਾਵਰ ਦੋ ਕੀਤਾ, ਇਹ ਬਣ ਗਿਆ ਸੌ। ਦੂਜੇ ਦੇ ਵਿੱਚ ਅਸੀਂ ਮਾਈਨਸ ਕੀਤਾ ਸੀ ਤਾਂ ਇਹਦਾ ਰਿਲੇਸ਼ਨ ਹੁਣ ਲਾਸਟ ਵਾਲੇ ਨਾਲ ਹੈ। ਠੀਕ ਹੈ, ਮਾਈਨਸ ਕੀਤਾ ਤਾਂ ਆਨਸਰ ਮੇਰੇ ਕੋਲ ਆਇਆ ਨੜਿੰਨਵੇਂ, ਜਿਹੜਾ ਕਿ ਆਪਸ਼ਨ ਸੀ 'ਚ ਪਿਆ ਵਾ। ਠੀਕ ਹੈ ਜੀ। ਹਾਂਜੀ, ਅਗਲੇ ਪ੍ਰਸ਼ਨ ਅਸੀਂ ਕਰਦੇ ਹਾਂ, ਜਿਸ ਤਰ੍ਹਾਂ ਦੇ ਵੀ ਨੰਬਰ ਸਿਸਟਮ ਦੇ ਵਿੱਚੋਂ ਜਾਂ Number Series ਦੇ ਵਿੱਚੋਂ ਤੁਹਾਡੇ ਲਈ ਇੰਪੋਰਟੈਂਟ ਹੋ ਸਕਦੇ ਆ। ਹਾਂਜੀ, ਅਗਲਾ ਸਵਾਲ ਆ ਤਿੰਨ, ਨੌ, ਸਤਾਈ ਤੇ ਇਕਿਆਸੀ। ਤਿੰਨ ਦੇਖੋ, ਤਿੰਨ ਤਿੰਨ ਤੋਂ ਤਾਂ ਤਿੰਨ ਦੀ ਪਾਵਰ ਇੱਕ ਕੀਤੀ ਤਿੰਨ ਬਣ ਗਿਆ, ਤਿੰਨ ਦੀ ਪਾਵਰ ਦੋ ਕੀਤੀ ਤਿੰਨ ਗੁਣਾ ਤਿੰਨ ਨੌ ਬਣ ਗਿਆ, ਫਿਰ ਤਿੰਨ ਦੀ ਪਾਵਰ ਤਿੰਨ ਕੀਤੀ ਤਿੰਨ ਗੁਣਾ ਤਿੰਨ ਗੁਣਾ ਤਿੰਨ, ਤਿੰਨ ਤੀਏ ਨੌ, ਨੌ ਤੀਆ ਸਤਾਈ, ਫਿਰ ਤਿੰਨ ਦੀ ਪਾਵਰ ਚਾਰ ਕੀਤੀ ਤਿੰਨ ਗੁਣਾ ਤਿੰਨ ਗੁਣਾ ਤਿੰਨ ਗੁਣਾ ਤਿੰਨ, ਤਿੰਨ ਤੀਏ ਨੌ, ਨੌ ਤੀਆ ਸਤਾਈ, ਸਤਾਈ ਤੀਆ ਇਕਿਆਸੀ। ਅਗਲਾ ਨੰਬਰ ਅਸੀਂ ਫਾਈਂਡ ਆਊਟ ਕਰਨਾ, ਇਹੀ ਪ੍ਰੋਸੈਸ ਲਗਾ ਦੇਵਾਂਗੇ, ਤਿੰਨ ਗੁਣਾ ਤਿੰਨ ਗੁਣਾ ਤਿੰਨ ਗੁਣਾ ਤਿੰਨ ਗੁਣਾ ਤਿੰਨ, ਤਿੰਨ ਤੀਏ ਨੌ, ਨੌ ਤੀਆ ਸਤਾਈ, ਸਤਾਈ ਤੀਆ ਇਕਿਆਸੀ, ਇਕਿਆਸੀ ਤੀਆ ਦੋ ਸੌ ਤਰਤਾਲੀ। ਤਾਂ ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ ਹੈ। ਹਾਂਜੀ, ਅਗਲਾ ਸਵਾਲ ਅਸੀਂ ਕਰਦੇ ਹਾਂ।
ਤਾਂ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਔਰ ਸਮ ਨੰਬਰ ਬਾਰਾਂ ਆ, ਸੱਤ, ਅੱਠ, ਦਸ, ਤੇਰਾਂ, ਸੱਤ ਪਲੱਸ ਇੱਕ ਕੀਤਾ ਅੱਠ ਬਣ ਗਿਆ, ਠੀਕ ਹੈ। ਫਿਰ ਅੱਠ ਪਲੱਸ ਦੋ ਕੀਤਾ ਦਸ ਬਣ ਗਿਆ, ਦਸ ਪਲੱਸ ਤਿੰਨ ਤੇਰਾਂ, ਤੇਰਾਂ ਪਲੱਸ ਚਾਰ ਸਤਾਰਾਂ। ਹੁਣ ਤੁਸੀਂ ਦੇਖੋ ਸੀਰੀਜ਼ ਇਹ ਆ, ਸੱਤ ਤੋਂ ਸ਼ੁਰੂ ਹੋਈ, ਪਲੱਸ ਇੱਕ ਕੀਤਾ, ਦੋ ਕੀਤਾ, ਤਿੰਨ, ਚਾਰ, ਤਾਂ ਅੱਗੇ ਅਸੀਂ ਇਹੀ ਪ੍ਰੋਸੈਸ ਸਤਾਰਾਂ ਚ ਪੰਜ ਐਡ ਕਰ ਦਵਾਂਗੇ ਤੇ ਇਹ ਬਣ ਜਾਊਗਾ ਬਾਈ। Option C is the right answer. ਹਾਂਜੀ, ਅਗਲਾ ਸਵਾਲ ਅਸੀਂ ਕਰਦੇ ਹਾਂ। ਅੱਗੇ ਤੁਸੀਂ ਦੇਖ ਸਕਦੇ ਹੋ ਇੱਕ, ਉਣੰਜਾ, ਇੱਕ ਸੌ ਇੱਕੀ। ਨੈਕਸਟ ਨੰਬਰ ਤੁਸੀਂ ਫਾਈਂਡ ਆਊਟ ਕਰਨਾ। ਇੱਥੋਂ ਸਾਨੂੰ ਕਲੀਅਰ ਹੋ ਰਿਹਾ ਕਿ ਇੱਕ ਦੀ ਪਾਵਰ ਦੋ, ਸੱਤ ਦੀ ਪਾਵਰ ਦੋ, ਗਿਆਰਾਂ ਦੀ ਪਾਵਰ ਦੋ, ਤਾਂ ਇੱਕ, ਸੱਤ, ਗਿਆਰਾਂ ਇਹ ਪ੍ਰਾਈਮ ਨੰਬਰ ਨਹੀਂ। ਪ੍ਰਾਈਮ ਨੰਬਰ ਜਿਹੜੇ ਆਪਦੇ ਹੀ ਪਹਾੜੇ 'ਚ ਆਉਂਦੇ ਆ, ਕਿਸੇ ਹੋਰ ਨੰਬਰ 'ਚ ਨਹੀਂ ਆਉਂਦੇ। ਦੇਖੋ ਸੱਤ, ਗਿਆਰਾਂ, ਗਿਆਰਾਂ ਤੋਂ ਬਾਅਦ ਕਿਹੜਾ ਨੰਬਰ ਆਉਂਦਾ? ਤੇਰਾਂ। ਤੇਰਾਂ ਦੀ ਸਕੁਅਰ ਹੁੰਦੀ ਆ ਇੱਕ ਸੌ ਉਣੱਤਰ, ਗਿਆਰਾਂ ਦੀ ਸਕੁਅਰ ਹੁੰਦੀ ਆ ਇੱਕ ਸੌ ਇੱਕੀ, ਸੱਤ ਦੀ ਸਕੁਅਰ ਹੁੰਦੀ ਆ ਉਣੰਜਾ। ਦੇਖੋ ਬਣ ਰਿਹਾ, ਇੱਕ ਦੀ ਸਕੁਅਰ ਕੀਤੀ ਉਹ ਤਾਂ ਇੱਕ ਹੀ ਆ ਗਿਆ, ਉਣੰਜਾ, ਇੱਕ ਸੌ ਇੱਕੀ, ਇੱਕ ਸੌ ਉਣੱਤਰ। ਫਿਰ ਅੱਗੇ ਤੁਹਾਨੂੰ ਦਿੱਤੀ ਹੋਈ ਆ ਸਤਾਰਾਂ ਦੀ ਸਕੁਅਰ, ਠੀਕ ਹੈ, ਸਤਾਰਾਂ ਦੀ ਸਕੁਅਰ ਹੁੰਦੀ ਆ ਦੋ ਸੌ ਉਣਾਨਵੇਂ, ਤਾਂ ਇਹਦੇ ਵਿੱਚ ਆਪਸ਼ਨ ਬੀ ਰਾਈਟ ਬਣ ਰਿਹਾ ਹੈ। ਅਗਲਾ ਪ੍ਰਸ਼ਨ ਅਸੀਂ ਕਰਦੇ ਹਾਂ ਜੀ, ਅੱਠ, ਸੋਲਾਂ, ਚੌਵੀ, ਚਾਲੀ, ਬਾਹਠ, ਇੱਕ ਸੌ ਚਾਰ, ਇੱਕ ਸੌ ਅਠਾਹਠ। ਇਹ ਤੁਹਾਨੂੰ ਸੀਰੀਜ਼ ਦਿੱਤੀ ਆ, ਉਹ ਕਹਿੰਦੇ ਇਹਨਾਂ ਦੇ ਵਿੱਚੋਂ ਗਲਤ ਸੰਖਿਆ ਦੀ ਚੋਣ ਕਰੋ, ਕੋਈ ਇੱਕ ਨੰਬਰ ਗਲਤ ਆ। ਤਾਂ ਦੇਖੋ ਸਭ ਤੋਂ ਪਹਿਲਾਂ ਅੱਠ ਪਲੱਸ ਅੱਠ ਸੋਲਾਂ, ਫਿਰ ਫਿਰ ਉਸ ਤੋਂ ਬਾਅਦ ਸੋਲਾਂ ਪਲੱਸ ਅੱਠ ਚੌਵੀ, ਚੌਵੀ ਪਲੱਸ ਚਾਲੀ। ਦੇਖੋ ਤੁਸੀਂ ਅੱਠ ਪਲੱਸ ਸੋਲਾਂ ਚੌਵੀ, ਚੌਵੀ ਪਲੱਸ ਸੋਲਾਂ ਚਾਲੀ, ਠੀਕ ਹੈ, ਚੌਵੀ ਪਲੱਸ ਚਾਲੀ ਤਾਂ ਇਹ ਬਣਨੇ ਸੀ ਚੌਂਹਠ, ਤਾਂ ਇੱਥੇ ਦਿੱਤਾ ਹੋਇਆ ਸਾਨੂੰ ਬਾਹਠ, ਮਤਲਬ ਹੋ ਸਕਦਾ ਬਾਹਠ ਨੰਬਰ ਗਲਤ ਹੋਵੇ। ਫਿਰ ਅਸੀਂ ਸਾਨੂੰ ਹੁਣ ਐਗਜ਼ੈਕਟ ਪਤਾ ਕਰਨ ਲਈ ਕਿ ਸਾਡਾ ਆਨਸਰ ਸਹੀ ਆ, ਮੈਂ ਕੀ ਕਰਾਂਗੀ, ਚੌਂਹਠ ਦੇ ਵਿੱਚ ਚੌਂਹਠ ਦੇ ਵਿੱਚ ਕੀ ਕਰਕੇ ਦੇਖੂੰਗੀ। ਦੇਖੋ ਅੱਠ ਪਲੱਸ ਸੋਲਾਂ ਚੌਵੀ ਹੋ ਗਿਆ, ਠੀਕ ਹੈ, ਚੌਵੀ ਪਲੱਸ ਚਾਲੀ ਮੇਰੇ ਕੋਲ ਚੌਂਹਠ ਆ ਗਿਆ, ਤਾਂ ਚੌਂਹਠ ਪਲੱਸ ਇੱਕ ਸੌ ਚਾਰ ਕਰਕੇ ਦੇਖੋ ਇੱਕ ਸੌ ਅਠਾਹਠ ਬਣ ਰਿਹਾ, ਬਿਲਕੁਲ ਬਣ ਰਿਹਾ। ਤਾਂ ਰਾਈਟ ਆਨਸਰ ਹੈ ਕਿ ਬਾਹਠ ਆਪਸ਼ਨ ਇੱਥੇ ਗਲਤ ਦਿੱਤੀ ਹੋਈ ਆ ਕਿ ਜਿਹੜਾ ਬਾਹਠ ਦੀ ਜਗ੍ਹਾ ਤੇ ਨੰਬਰ ਆ ਉਹ ਚੌਂਹਠ ਆਉਣਾ ਸੀ, ਇਹ ਸਾਡੀ ਸੀਰੀਜ਼ ਨੂੰ ਕੰਪਲੀਟ ਨਹੀਂ ਕਰ ਰਿਹਾ, ਠੀਕ ਹੈ ਜੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਆ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜਿੰਨਾ ਹੋ ਸਕੇ ਵੀਡੀਓ ਦਾ ਲਿੰਕ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ, thanks for watching.